ਆਹ ਜਿਹੜੀਆਂ ਪਾਠ ਪੂਜਾ ਸ਼ੁਰੂ ਹੋਈਆਂ ਨੇ, ਕਿਉਂ ਹੋਈਆਂ ਨੇ? ਸਾਡੇ ਅਨਾਦੀ ਹਵਨ ਚੱਲਦੇ ਆ ਰਹੇ ਨੇ, ਮੰਤਰ ਚੱਲਦੇ ਆ ਰਹੇ ਨੇ। ਫਿਰ ਮਹਾਰਾਜ ਨੇ ਪਾਠ ਕਰਨ ਦਾ ਹੁਕਮ ਦਿੱਤਾ, ਮੈਡੀਟੇਸ਼ਨ ਕਰਨ ਦਾ ਹੁਕਮ ਦਿੱਤਾ, ਸਮਾਧੀ ਲਾਉਣ ਦਾ ਹੁਕਮ ਦਿੱਤਾ। ਇਹਨੂੰ ਚੰਗੀ ਤਰ੍ਹਾਂ ਬਹਿ ਕੇ ਸੋਚੀਏ, ਇਹ ਕਿਉਂ ਸਾਰੇ ਹੁਕਮ ਹੁੰਦੇ ਆਏ ਨੇ ਸਤਯੁਗ ਤੋਂ ਲੈ ਕੇ ਦੁਆਪਰ, ਤ੍ਰੇਤਾ, ਕਲਯੁਗ, ਇਹ ਸਾਰੇ ਚੀਜ਼ ਕਿਉਂ ਚੱਲਦੀ ਆ ਰਹੀ ਹੈ? ਕਿਤੇ ਕਹਿਤਾ ਮੈਡੀਟੇਸ਼ਨ ਕਰੋ, ਕਿਤੇ ਕਹਿਤਾ ਪਾਠ ਕਰੋ, ਕਿਤੇ ਕਹਿਤਾ ਹਵਨ ਵਿੱਚ ਸਮੱਗਰੀਆਂ ਪਾਓ, ਕਿਤੇ ਕਹਿਤਾ ਵੇਦਾਂ ਦੇ ਮੰਤਰ ਪੜ੍ਹੋ, ਕਿਤੇ ਕਹਿਤਾ ਮੈਡੀਟੇਸ਼ਨ ਕਰੋ। ਇਹਦਾ ਸਾਰੀ ਚੀਜ਼ ਦਾ ਭਾਵ ਕੀ ਹੈ ਕਿ ਜਿਹੜੇ ਤੁਹਾਡੇ ਮਾੜੇ ਕਰਮ ਨੇ ਉਹਨਾਂ ਨੂੰ ਜਲਾ ਦਿਓ। ਭਾਵੇਂ ਸਤਯੁਗ ਦਾ ਧਰਮ ਲੈ ਲਓ, ਭਾਵੇਂ ਤ੍ਰੇਤਾ ਦਾ ਧਰਮ ਲੈ ਲਓ, ਭਾਵੇਂ ਦੁਆਪਰ ਦਾ ਧਰਮ ਲੈ ਲਓ ਤੇ ਭਾਵੇਂ ਕਲਯੁਗ ਦਾ ਧਰਮ ਲੈ ਲਓ। ਪੂਜਾ ਦਾ ਅਸਲ ਮਤਲਬ ਇਹ ਹੀ ਨਿਕਲੇਗਾ ਕਿ ਜਿਹੜੇ ਸਾਡੇ ਪੁਰਾਣੇ ਕਰਮ ਨੇ ਉਹਨੂੰ ਜਲਾਓ ਤੇ ਚੰਗੇ ਕਰਮ ਨੇ ਜਿਹੜੇ ਉਹਨੂੰ ਸਟਰੋਂਗ ਕਰੋ। ਚੰਗਾ ਕਰਮ ਕੀ ਹੈ? ਜਦੋਂ ਸਾਡੇ ਚੰਗੇ ਕਰਮ ਆਉਣਗੇ, ਅਸੀਂ ਕਿਸੇ ਦਾ ਦਿਲ ਨਹੀਂ ਦੁਖਾਵਾਂਗੇ। ਚੰਗੇ ਕਰਮ ਆਉਣਗੇ, ਸਾਡੇ ਮਨ ਦੇ ਵਿੱਚ ਦਇਆ ਆ ਜਾਏਗੀ। ਚੰਗੇ ਕਰਮ ਦੀ ਨਿਸ਼ਾਨੀ ਹੋਵੇਗੀ, ਸਾਡੇ 'ਚ ਨਿਰਮਤਾ ਆ ਜਾਏਗੀ। ਚੰਗੇ ਕਰਮ ਦੀ ਨਿਸ਼ਾਨੀ ਹੋਵੇਗੀ, ਸਾਡੇ 'ਚ ਕ੍ਰੋਧ ਚਲਾ ਜਾਏਗਾ। ਚੰਗੀ ਕਰਮ ਦੀ ਨਿਸ਼ਾਨੀ ਹੋਵੇਗੀ, ਸਾਡੇ 'ਚੋਂ ਲੋਭ ਚਲਾ ਜਾਏਗਾ। ਪਰ ਕਿਉਂ? ਇਹ ਕਹੇ ਰਾਮ ਨਾ ਹੋਏ। ਇਹ ਕਹਿਣ ਦੇ ਨਾਲ, ਪੜ੍ਹਨ ਦੇ ਨਾਲ, ਸੁਣਨ ਦੇ ਨਾਲ ਨਹੀਂ ਹੋਣਾ, ਇਹ ਕਰਨਾ ਹੀ ਪੈਣਾ। ਜਿੰਨਾ ਚਿਰ ਅਸੀਂ ਮੈਡੀਟੇਸ਼ਨ ਨਹੀਂ ਕਰਦੇ, ਆਪਦੇ ਗੁਰੂ ਦੇ ਹੁਕਮ ਨਹੀਂ ਮੰਨਦੇ, ਕਿਉਂ? ਜਿਹੜੀਆਂ ਕਿਤਾਬਾਂ ਲਿਖੀਆਂ ਜਾਂਦੀਆਂ ਨੇ, ਵਿਜ਼ਨ ਲਿਖੇ ਜਾਂਦੇ ਨੇ, ਉਹਨਾਂ ਦੇ ਨਿਕਲਣ ਦਾ ਵੀ ਤੱਤ ਇਹ ਹੀ ਹੈ ਕਿ ਲੋਕ ਸੁਣਦੇ ਰਹਿਣ ਤੇ ਹੁਕਮ ਮੰਨਦੇ ਰਹਿਣ। ਜਦੋਂ ਅਸੀਂ ਗੁਰੂ ਦਾ ਹੁਕਮ ਮੰਨਾਂਗੇ, ਫਿਰ ਕੀ ਹੋਏਗਾ? ਸਾਡਾ ਜਿਹੜਾ ਕਰਮ ਹੈ ਉਹ ਕਮਜ਼ੋਰ ਹੁੰਦਾ ਜਾਏਗਾ, ਜਿਹੜਾ ਚੰਗਾ ਕਰਮ ਹੈ ਉਹ ਸਟਰੋਂਗ ਹੁੰਦਾ ਜਾਏਗਾ। ਹੁਣ ਅਸੀਂ ਕੀ ਕਰਨੇ ਆ? ਅਸੀਂ ਚੌਵੀ ਘੰਟੇ ਆਪਦੇ ਆਪ ਨੂੰ ਭੁਲੇਖਾ ਪਾਈ ਰੱਖਨੇ ਆ। ਕੋਈ ਗੁਰਦੁਆਰੇ 'ਚ ਵੜ ਗਿਆ ਜਾ ਕੇ, ਕੋਈ ਮੰਦਿਰ 'ਚ ਵੜ ਗਿਆ ਜਾ ਕੇ, ਕੋਈ ਮਸਜਿਦ ਵਿੱਚ ਜਾ ਕੇ ਵੜ ਗਿਆ, ਕੋਈ ਦਿਉਰਿਆਂ ਜਾ ਕੇ ਵੜ ਗਿਆ। ਉਹਦੇ 'ਚ ਜਾਣ ਦਾ ਇੱਕੋ ਹੀ ਤੱਤ ਹੈ ਕਿ ਤੁਸੀਂ ਹੁਕਮ ਵੀ ਮੰਨਦੇ ਜੇ ਕਿ ਨਹੀਂ ਮੰਨਦੇ। ਜੇ ਤੁਸੀਂ ਉੱਥੋਂ ਦਾ ਹੁਕਮ ਨਹੀਂ ਮੰਨਦੇ, ਤੁਹਾਡਾ ਜਾਣਾ ਵੀ ਵੇਸਟ, ਮੱਥਾ ਟੇਕਣਾ ਵੀ ਵੇਸਟ, ਉੱਥੇ ਬਹਿਣਾ ਵੀ ਵੇਸਟ, ਉੱਥੇ ਸੁਣਨਾ ਵੀ ਵੇਸਟ। ਕਿਉਂ? ਤੁਸੀਂ ਹੁਕਮ ਦਾ ਮੰਨਣਾ ਕੋਈ ਨਹੀਂ। ਇਸ ਕਰਕੇ ਅੱਜ ਇਸੇ ਕਰਕੇ ਉੱਤੋਂ ਤੋਂ ਲੈ ਕੇ ਥੱਲੇ ਤੇ ਮਰਜ਼ਾਦਾ ਟੁੱਟ ਰਹੀਆਂ ਨੇ। ਮਰਜ਼ਾਦਾ ਟੁੱਟਣ ਦੀ ਇਹੀ ਗੱਲ ਹੈ ਕਿ ਤੁਹਾਡਾ ਮਨ ਕੰਟਰੋਲ 'ਚ ਹੈ ਨਹੀਂ। ਜਦੋਂ ਤੁਹਾਡਾ ਮਨ ਕੰਟਰੋਲ 'ਚ ਆਇਆ, ਉਸ ਵੇਲੇ ਆਟੋਮੈਟਿਕ ਹੀ ਪੀਸ ਆ ਜਾਏਗਾ। ਕਿਉਂ? ਕਰਪਸ਼ਨ ਖਤਮ ਹੋ ਜਾਏਗੀ, ਜਦੋਂ ਤੁਹਾਨੂੰ ਇਹ ਮਹਿਸੂਸ ਹੋਇਆ ਕਿਸੇ ਤੋਂ ਪੈਸਾ ਲੈ ਕੇ ਘਰ ਰੱਖੋਗੇ, ਤੇ ਤੁਸੀਂ ਮਹਿਸੂਸ ਕਰੋਗੇ ਸਾਡਾ ਤਾਂ ਨਹੀਂ ਸੀ ਤੇ ਮਾਲ ਤਾਂ ਕਿਸੇ ਦਾ ਹੈ। ਇਹਨੂੰ ਤੁਸੀਂ ਕਹਿ ਸਕਦੇ ਜੇ, ਭਾਵੇਂ ਉਹ ਕਰਪਸ਼ਨ ਦਾ ਪੈਸਾ ਹੈ, ਭਾਵੇਂ ਉਹ ਚੜਾਵੇ ਦਾ ਪੈਸਾ ਹੈ, ਭਾਵੇਂ ਉਹ ਕਿਸੇ ਚੀਜ਼ ਦਾ ਵੀ ਪੈਸਾ ਹੈ, ਪਰ ਉਹਨੂੰ ਤੁਸੀਂ ਇਹ ਮਹਿਸੂਸ ਕਰੋਗੇ ਉਹ ਉਹ ਕਿਸੇ ਦਾ ਹੱਕ ਹੈ ਜਿਹੜਾ ਅਸੀਂ ਮਾਰ ਕੇ ਆਪਦੇ ਘਰ ਰੱਖ ਲਿਆ। ਪਰ ਇਹ ਚੀਜ਼ ਤੁਹਾਨੂੰ ਕਿਉਂ ਨਹੀਂ ਮਹਿਸੂਸ ਹੋ ਰਹੀ? ਇਸ ਕਰਕੇ ਤੁਹਾਨੂੰ ਮਹਿਸੂਸ ਨਹੀਂ ਹੋ ਰਹੀ, ਤੁਸੀਂ ਹੱਕ ਹਕੂਕ ਬਣਾਈ ਬੈਠੇ ਜੋ ਉਹਨਾਂ ਚੀਜ਼ਾਂ ਦਾ। ਪਰ ਇਹ ਹੱਕ ਹਕੂਕ ਨਹੀਂ, ਇਹ ਕਰਪਸ਼ਨ ਹੈ, ਇਹ ਜ਼ਹਿਰ ਹੈ। ਤੇ ਇਹ ਕਿਉਂ ਚੀਜ਼ ਫੈਲ ਰਹੀ ਹੈ? ਤੁਹਾਡੇ ਮਨ ਦੇ ਉੱਤੇ ਤੁਹਾਡਾ ਕੰਟਰੋਲ ਨਹੀਂ ਹੈ, ਤੁਹਾਡੇ ਮਨ ਤੋਂ ਤੁਹਾਡਾ ਕੰਟਰੋਲ ਟੁੱਟ ਰਿਹਾ ਹੈ। ਹੁਣ ਕੋਈ ਕਾਨੂੰਨ ਵੀ ਜਿਹੜਾ ਬਣਾ ਦਿੰਦੇ ਜੇ ਤੁਸੀਂ, ਇਹ ਸੋਚਣ ਤੋਂ ਬਿਨਾਂ ਹੀ ਬਣਾ ਦਿੰਦੇ ਜੇ। ਇਹਦੇ ਤੇ ਸੋਚੋ, ਅੱਛੀ ਤਰ੍ਹਾਂ ਸੋਚੋ ਬਹਿ ਕੇ ਕਿ ਇਹਦਾ ਨਤੀਜਾ ਕੀ ਨਿਕਲੇਗਾ। ਜਦੋਂ ਤੁਹਾਡੀ ਸੋਚ ਦੇ ਵਿੱਚ ਗਿਆਨ ਆ ਗਿਆ, ਤੁਹਾਡੀ ਸੋਚ ਦੇ ਵਿੱਚ ਪੀਸ ਆ ਗਿਆ, ਤੁਹਾਡੀ ਸੋਚ ਦੇ ਵਿੱਚ ਦਇਆ ਆ ਗਈ, ਉਸ ਵੇਲੇ ਬਹੁਤੀ ਕੋਸ਼ਿਸ਼ ਕਰਨ ਦੀ ਲੋੜ ਹੈ ਨਹੀਂ। ਰੱਬ ਵੀ ਖੁਸ਼, ਸਮਾਜ ਵੀ ਖੁਸ਼, ਮੈਨੇਜਮੈਂਟ ਵੀ ਖੁਸ਼ ਤੇ ਹਰ ਬੰਦਾ ਹੀ ਖੁਸ਼। ਤੇ ਇਸ ਕਰਕੇ ਹੁਣ ਟਾਈਮ ਬਹੁਤਾ ਵੇਸਟ ਨਾ ਕਰੋ, ਕਿਉਂ ਬੜਾ ਟਾਈਮ ਹੋ ਗਿਆ ਹੁਣ। ਹੁਣ ਤਾਂ ਮੇਰੇ ਖਿਆਲ ਕਾਫੀ ਕਾਫੀ ਉਮਰਾਂ ਹੋ ਗਈਆਂ ਨੇ ਲੋਕਾਂ ਦੀਆਂ, ਸੰਘਰਸ਼ ਕਰਦਿਆਂ ਕਰਦਿਆਂ, ਵਰੀ ਚ ਰਹਿੰਦਿਆਂ ਰਹਿੰਦਿਆਂ, ਮੱਥੇ ਟੇਕਦਿਆਂ ਟੇਕਦਿਆਂ। ਪਰ ਮੱਥਾ ਉਦੋਂ ਹੀ ਪ੍ਰਵਾਨ ਹੋਵੇਗਾ ਜਦੋਂ ਸੱਤ ਬਚਨ ਕਰਕੇ ਹੁਕਮ ਮੰਨਾਂਗੇ।